ਸੈਂਟਰ ਸਰਕਾਰ ਨੇ ਆਪਦਾ ਕਬਜ਼ਾ ਜਮਾਇਆ, ਭਾਖੜਾ ਬਿਆਸ ਮੈਨੇਜਮੈਂਟ ਦਾ ਜਿਹੜਾ ਕੰਟਰੋਲ ਬੋਰਡ ਤੋੜ ਕੇ ਉਹਦੇ ਵਿੱਚੋਂ ਪੰਜਾਬ ਦਾ ਜਿਹੜੀ ਹਿੱਸੇਦਾਰੀ ਆ ਉਹਨੂੰ ਕੱਢਿਆ ਗਿਆ। ਉਦੋਂ ਦਾ ਭਗਵੰਤ ਮਾਨ ਸਾਹਿਬ ਪਤਾ ਨਹੀਂ ਕਿੱਥੇ ਸੀ, ਆਪਣੀਆਂ ਸ਼ਾਮਾਂ ਰੰਗੀਨ ਕਰਦੇ ਸੀ, ਤੇ ਜਦੋਂ ਇਹ ਸਭ ਕੁਝ ਹੋ ਗਿਆ ਤੇ ਫਿਰ ਉਹਨਾਂ ਨੇ ਭਾਖੜਾ ਤੇ ਨੰਗਲ ਡੈਮ ਤੇ ਜਾ ਕੇ ਧਰਨਾ ਲਾਤਾ। ਔਰ ਮੈਂ ਇਹ ਜ਼ਿੰਦਗੀ 'ਚ ਪਹਿਲੀ ਵਾਰ ਸੁਣਿਆ ਕਿ ਪੰਜਾਬ ਦਾ ਮੁੱਖ ਮੰਤਰੀ ਧਰਨਾ ਲਾਉਂਦਾ ਹੈ ਜਾ ਕੇ, ਰੂਲਿੰਗ ਪਾਰਟੀ ਧਰਨਾ ਲਾਉਂਦੀ।
ਬਾਜ ਅੱਖ ਤਾਂ ਸਾਡੇ ਲਈ ਆ, ਜਿਹੜੀ ਪਾਰਟੀ ਆ, ਸਰਕਾਰ ਆ, ਉਹਦੇ ਲਈ ਬਾਜ ਅੱਖ ਨਹੀਂ ਹੈਗੀ। ਚੋਣ ਕਮਿਸ਼ਨ ਨੇ ਚਾਲੀ ਲੱਖ ਦਾ ਬਜਟ ਰੱਖਿਆ ਹੋਇਆ ਖਰਚਾ ਕਰਨ ਦਾ, ਪਰ ਉਹ ਤਾਂ ਚਾਲੀ ਕਰੋੜ ਰੁਪਇਆ ਲਾਈ ਬੈਠੇ ਨੇ। ਦੇਖੋ, ਜਿੱਥੇ ਵੀ ਦੀਂਹਦਾ, ਚਾਹੇ ਬੀਜੇਪੀ ਹੈ, ਕਾਂਗਰਸ ਆ, ਚਾਹੇ ਸਰਕਾਰ, ਝਾੜੂ ਦਾ ਤਾਂ ਸਿਰੇ ਹੀ ਲਾਤਾ ਕੰਮ। ਜਿੰਨਾ ਇਹ ਘੱਟ ਕਹਿੰਦੀ ਸੀ, ਓਨਾ ਇਹ ਵੱਧ ਕਰਦੀ ਆ। ਜਿੱਥੇ ਦੀਂਹਦਾ ਉੱਥੇ ਹੀ ਇਹਨਾਂ ਦਾ ਪੋਸਟਰ ਲੱਗਿਆ ਹੋਇਆ, ਬੋਰਡ ਲੱਗਿਆ ਹੋਇਆ, ਵੱਡੇ ਵੱਡੇ ਬੈਨਰ ਲੱਗੇ ਹੋਏ ਨੇ। ਕੁਛ ਨਹੀਂ ਹੁੰਦਾ ਹੈਗਾ, ਬਥੇਰੀਆਂ ਚੋਣ ਨਿਕਲ ਕੇ ਗਈਆਂ ਨੇ, ਦੇਖੀਆਂ ਨੇ, ਪਰ ਝਾੜੂ ਵਾਲਿਆਂ ਦੇ ਆ ਹੁਣ ਝਾੜੂ ਵਾਲਿਆਂ ਦਾ ਬਸ ਨਹੀਂ ਚੱਲਦਾ ਹੈਗਾ। ਤਾਂ ਜਿਹੜੇ ਝੰਡੀਆਂ ਲਾਈਆਂ ਹੋਈਆਂ ਖੰਭਿਆਂ ਤੇ, ਦਰਖਤਾਂ ਤੇ, ਉਹ ਵੀ ਇਹ ਵੋਟਾਂ ਵਿੱਚ ਗਿਣਾ ਦੇਣ ਵੀ ਇਹ ਸਾਡੀਆਂ ਝੰਡੀਆਂ ਲੱਗੀਆਂ ਨੇ, ਸਾਡੀਆਂ ਵੋਟਾਂ ਨੇ। ਤੋਂ ਇਹੋ ਜਿਹੀਆਂ ਹਰਕਤਾਂ ਕਰਦੇ ਨੇ ਝਾੜੂ ਵਾਲੇ।
ਗੋਪੀ ਜਿੰਦਾਬਾਦ, ਨਵਨੀਤ ਗੋਪੀ ਜਿੰਦਾਬਾਦ। ਚੋਣ ਨਿਸ਼ਾਨ ਬਾਲਟੀ, ਚੋਣ ਨਿਸ਼ਾਨ ਬਾਲਟੀ। ਸਾਡਾ ਯੁੱਧ ਦਿੱਲੀ ਵਿਰੁੱਧ, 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 ਸਾਡਾ ਯੁੱਧ ਦਿੱਲੀ ਵਿਰੁੱਧ। ਚੋਣ ਨਿਸ਼ਾਨ ਬਾਲਟੀ।
ਹਾਂਜੀ ਪ੍ਰਧਾਨ ਜੀ, ਚੋਣ ਮੁਹਿੰਮ ਜਿਹੜੀ ਚੱਲ ਰਹੀ ਹੈ ਔਰ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਹਾਂ ਜੀ ਆਪਾਂ, ਇਲੈਕਸ਼ਨ ਦੇ ਦਿਨ ਬਿਲਕੁਲ ਨਜ਼ਦੀਕ ਹੈ ਜੀ, ਤੇ ਕਿਵੇਂ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ ਚੋਣ ਪ੍ਰਚਾਰ ਦੇ ਬਾਰੇ, ਤੇ ਕਿੰਨੀ ਮਜ਼ਬੂਤੀ ਨਾਲ ਆਪਾਂ ਜਿਹੜਾ ਚੋਣ ਪ੍ਰਚਾਰ ਹੈ ਜੀ ਆਪਣੀ ਪਾਰਟੀ ਦਾ ਕੀਤਾ ਜੀ?
ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ। ਸ਼ਾਮ ਨੂੰ ਛੇ ਵਜੇ ਚੋਣ ਪ੍ਰਚਾਰ ਕਾਨੂੰਨੀ ਤੌਰ ਤੇ ਬੰਦ ਹੋ ਜਾਊਗਾ। ਔਰ ਚੋਣ ਮੁਹਿੰਮ ਜਿਹੜੀ ਸਾਡੀ ਚੱਲੀ ਹੈ, ਬਾਖੂਬੀ ਚੱਲੀ ਹੈ। ਇਹ ਜਿਹੜੀ ਚੋਣ ਸਾਡੇ ਉਮੀਦਵਾਰ ਨਵਨੀਤ ਕੁਮਾਰ ਗੋਪੀ ਜੀ ਲੜ ਰਹੇ ਨੇ, ਇਹਨਾਂ ਨੇ ਜਿਹੜੇ ਮੁੱਦੇ ਛੋਹੇ ਨੇ, ਇਹ ਜਿਹੜਾ ਏਰੀਆ ਲੁਧਿਆਣਾ ਪੱਛਮੀ ਦਾ, ਲੁਧਿਆਣੇ ਦਾ ਇਹ ਪੌਸ਼ ਏਰੀਆ, ਇੱਥੇ ਕਲੀਨ ਲੋਕ ਵਸਦੇ ਨੇ, ਸੱਭਿਅਕ ਲੋਕ ਵਸਦੇ ਨੇ, ਪੜ੍ਹੇ ਲਿਖੇ ਲੋਕ ਵਸਦੇ ਨੇ, ਉਦਯੋਗਪਤੀ ਵਸਦੇ ਨੇ। ਔਰ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਜਿਵੇਂ ਪੂਰੇ ਲੁਧਿਆਣੇ ਵਾਂਗ ਇਸ ਇਲਾਕੇ ਦੇ ਵਿੱਚ ਵੀ ਪਾਣੀ ਦੀ ਸਮੱਸਿਆ ਹੈ, ਸੀਵਰੇਜ ਦੀ ਸਮੱਸਿਆ ਹੈ, ਔਰ ਸਾਡਾ ਜਿਹੜਾ ਯੂਥ ਹੈ ਆਉਣ ਵਾਲਾ, ਉਹਦੇ ਲਈ ਜਿਹੜੀ ਸਕਿੱਲ ਪ੍ਰੋਫੈਸ਼ਨਲ ਹੁੰਦੇ ਨੇ ਕੰਮ, ਉਹਦੀ ਜਿਹੜੀ ਇੰਸਟੀਚਿਊਟ ਨੇ, ਜਿਵੇਂ ਇਹ ਏ ਆਈ ਦਾ ਜ਼ਮਾਨਾ ਅੱਜ ਕੱਲ੍ਹ, ਉਹਦੇ ਲਈ ਇਹ ਸੁਪਨਾ ਗੋਪੀ ਸਾਹਿਬ ਦਾ, ਗੁਰੂ ਮਹਾਰਾਜ ਸਾਕਾਰ ਕਰਨਗੇ ਕਿ ਉਹਦੇ ਲਈ ਇੱਕ ਵੱਡਾ ਇੰਸਟੀਚਿਊਟ ਇੱਥੇ ਬਣਾਇਆ ਜਾਊਗਾ। ਜਿਵੇਂ ਆ ਸਿਟੀ ਸੈਂਟਰ ਪਿਆ, ਇਹ ਖੰਡਰ ਦਾ ਰੂਪ ਧਾਰਨ ਕਰ ਚੁੱਕਿਆ। ਸ਼ਾਇਦ ਓਨਾ ਘਪਲਾ ਉਹ ਘਪਲੇਬਾਜ਼ਾਂ ਨੇ ਵੀ ਨਹੀਂ ਕੀਤਾ ਹੋਣਾ ਜਿੰਨੀ ਇਹ ਘਪਲੇ ਨੂੰ ਟਰੇਸ ਕਰਨ ਦੇ ਲਈ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੋ ਗਈ ਹੈ। ਇੱਥੇ ਜਿਹੜਾ ਮਟੀਰੀਅਲ ਪਿਆ, ਉਹ ਸੜ ਗਿਆ, ਰਾਖ ਹੋ ਗਿਆ, ਮਿੱਟੀ ਹੋ ਗਿਆ। ਇਹਨਾਂ ਸਾਰੀਆਂ ਜਿਹੜੀ ਨੈਗਲੀਜੈਂਸੀ ਹੈ, ਇਹਦਾ ਜਿਹੜਾ ਖਮਿਆਜਾ ਹੈ ਉਹ ਸਾਨੂੰ ਵੋਟਰਾਂ ਨੂੰ ਭੁਗਤਣਾ ਪੈਂਦਾ ਹੈ। ਇਹ ਟੈਕਸ ਦੇ ਰੂਪ ਸਾਡੇ ਕੋਲੋਂ ਕਲੈਕਟ ਕੀਤਾ ਜਾਂਦਾ ਹੈ। ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉਹਨੂੰ ਹਰ ਤਰ੍ਹਾਂ ਦਾ ਪਾਰਦਰਸ਼ੀ ਬਣਾਉਣ ਲਈ, ਸਾਫ਼ ਸੁਥਰਾ ਬਣਾਉਣ ਲਈ ਇਹ ਚੋਣ ਦਾ ਪੈਗਾਮ ਅਸੀਂ ਲੋਕਾਂ ਦੇ ਵਿੱਚ ਲੈ ਕੇ ਗਏ ਹਾਂ ਔਰ ਲੋਕਾਂ ਨੇ ਸਾਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ ਹੈ। ਬਾਕੀ ਪੋਲਿੰਗ ਬੂਥਾਂ ਦੀ ਤਿਆਰੀ ਹੈ, ਲੋਕਲ ਜਿਹੜੇ ਲੋਕ ਨੇ ਉਹ ਆਪੋ ਆਪਣੀ ਜ਼ਿੰਮੇਵਾਰੀ ਸੰਭਾਲਣਗੇ, ਹਰ ਜਗ੍ਹਾ ਦੇ ਉੱਤੇ ਸਾਡਾ ਪੋਲਿੰਗ ਬੂਥ ਲੱਗੂਗਾ।
ਪ੍ਰਧਾਨ ਜੀ, ਅਗਰ ਆਪਾਂ ਸ਼ਰਾਬ ਦੀ ਗੱਲ ਕਰਦੇ ਹਾਂ ਔਰ ਨਸ਼ਿਆਂ ਦੀ ਗੱਲ ਕਰਦੇ ਹਾਂ, ਜਿਹੜੇ ਹੋਰ ਨਸ਼ੇ ਚੋਣਾਂ 'ਚ ਪ੍ਰਚਲਿਤ ਹੁੰਦੇ ਨੇ ਜੀ, ਜਿਨ੍ਹਾਂ ਦੀ ਸਪਲਾਈ ਕੀਤੀ ਜਾਂਦੀ ਹੈ ਜੀ, ਤੁਸੀਂ ਲੋਕਾਂ ਤੋਂ ਇਹਨਾਂ ਇੱਥੋਂ ਦੇ ਲੁਧਿਆਣਾ ਪੱਛਮੀ ਦੇ ਲੋਕਾਂ ਤੋਂ ਕੀ ਆਸ ਰੱਖਦੇ ਹੋ ਕਿ ਉਹ ਪ੍ਰਚਲਨ ਆ ਜਿਹੜਾ ਕਿਤੇ ਕਿਤੇ ਨਾ ਕਿਤੇ ਹੁੰਦਾ ਤਾਂ ਚੋਰੀ ਛਿਪੇ ਹੈ ਜੀ, ਉਹ ਕਿਤੇ ਨਾ ਕਿਤੇ ਸੁਣਨ ਨੂੰ ਮਿਲੇਗਾ ਜੀ?
ਸੁਣਨ ਨੂੰ ਨਹੀਂ, ਦੇਖਣ ਨੂੰ ਵੀ ਮਿਲਦਾ ਹੈ। ਵੱਡੀਆਂ ਜਿਹੜੀਆਂ ਸਰਮਾਏਦਾਰ ਪਾਰਟੀਆਂ ਨੇ ਉਹਨਾਂ ਵੱਲੋਂ ਹਰ ਨਜਾਇਜ਼ ਤਰੀਕਾ ਅਪਣਾਇਆ ਜਾਂਦਾ ਹੈ। ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਜਿਵੇਂ ਹੁਣੇ ਗੱਲ ਕਰਕੇ ਗਏ ਨੇ ਕਿ ਭਾਵੇਂ ਸਾਡੇ ਦਫ਼ਤਰ ਦੀ ਕੰਧ ਦੇ ਨਾਲ ਠੇਕਾ ਸਾਂਝਾ ਹੈ, ਪਰ ਮੈਂ ਕਹਿੰਦੇ ਵੀ ਕੋਈ ਵੀ ਸਾਡਾ ਜਥੇਦਾਰ ਜੀ ਇੱਧਰ ਨੂੰ ਜਾਂਦਾ ਨਹੀਂ ਦੇਖਿਆ ਤੇ ਨਾ ਸਾਡੇ ਦਫ਼ਤਰ ਦੇ ਵਿੱਚ ਸ਼ਾਮ ਨੂੰ ਆ ਜਾਓ, ਸਵੇਰ ਨੂੰ ਆ ਜਾਓ, ਦਾਲਾਂ ਪ੍ਰਸ਼ਾਦਾ ਚਾਹ ਦਾ ਲੰਗਰ ਚੌਵੀ ਘੰਟੇ ਚੱਲਦਾ ਹੈ। ਉਹ ਸਾਡੇ ਵਰਕਰਾਂ ਤੋਂ ਬਿਨਾਂ ਕੋਈ ਗਰੀਬ ਰਾਹਗੀਰ ਵੀ ਛਕ ਸਕਦਾ ਹੈ। ਤੇ ਨਸ਼ਿਆਂ ਤੋਂ ਜਿਹੜੀ ਸਾਡੀ ਪਾਰਟੀ ਹੈ ਇਹ ਸਖਤ ਵਿਰੁੱਧ ਹੈ ਔਰ ਇਹ ਸਟੈਂਡ ਤੇ ਅਟਲ ਹੈ।
ਪ੍ਰਧਾਨ ਜੀ, ਜਿਵੇਂ ਤੁਸੀਂ ਦੱਸਿਆ ਸੀ ਵੀ ਹਲਕੇ ਦੀਆਂ ਸਮੱਸਿਆਵਾਂ ਨੇ ਉਹ ਵੀ ਕਾਫੀ ਗੰਭੀਰ ਨੇ, ਔਰ ਪੀਣ ਵਾਲੇ ਪਾਣੀ ਦੀ ਅਗਰ ਆਪਾਂ ਸਮੱਸਿਆ ਦੀ ਗੱਲ ਕਰਦੇ ਹਾਂ, ਇੰਨਾ ਪੌਸ਼ ਏਰੀਆ ਜੀ, ਇੱਥੇ ਵੀ ਪੀਣ ਵਾਲੇ ਪਾਣੀ ਦੀ ਸਮੱਸਿਆ ਜਿਹੜੀ।
ਇਹ ਹੁਣ ਤੁਸੀਂ ਜਰਨਲਿਸਟ ਹੋ, ਤੁਸੀਂ ਹਿਸਾਬ ਲਾ ਲਓ ਵੀ ਜਦ ਇਸ ਏਰੀਏ ਦੇ ਵਿੱਚ ਜਿਹੜਾ ਪੰਜਾਬ ਦਾ ਸਾਰਿਆਂ ਤੋਂ ਵੱਡਾ ਸ਼ਹਿਰ ਲੁਧਿਆਣਾ ਤੇ ਲੁਧਿਆਣੇ ਸ਼ਹਿਰ ਦਾ ਪੌਸ਼ ਏਰੀਆ ਜਿੱਥੇ ਆਪਾਂ ਅੱਜ ਖੜੇ ਹਾਂ, ਇਸ ਏਰੀਏ ਦੇ ਵਿੱਚ ਵੀ ਜਿਹੜੀਆਂ ਸਮੱਸਿਆਵਾਂ ਨੇ ਪੀਣ ਵਾਲੇ ਪਾਣੀ ਦੀ ਵੀ ਹੈ ਔਰ ਸਫਾਈ ਦੀ ਵੀ ਹੈ। ਕੱਲ ਇੱਥੇ ਰੂਲਿੰਗ ਪਾਰਟੀ ਦੀ ਰੈਲੀ ਹੋਈ ਹੈ, ਕੱਲ ਇੱਥੇ ਕੂੜਾ ਚੱਕਣ ਵਾਲੇ ਟਰੱਕ ਆਏ ਨੇ ਤੇ ਕੱਲ ਹੀ ਇੱਥੇ ਸਫਾਈ ਕਰਮਚਾਰੀ ਆਏ ਨੇ ਔਰ ਕੱਲ ਹੀ ਇੱਥੇ ਉਹ ਆਰਜੀ ਤੌਰ ਤੇ ਪੈਚ ਵਰਕ ਕੀਤਾ ਗਿਆ ਸੜਕ ਨੂੰ। ਇਹ ਸਿਰਫ ਫਾਰਮੈਲਿਟੀ ਹੈ, ਜਿਹੜੀ ਬੇਸਿਕਲੀ ਜ਼ਰੂਰਤ ਹੈ ਵੋਟਰ ਦੀ, ਉਹ ਤੋਂ ਵੋਟਰ ਆਪਣਾ।
ਫਿਰ ਤਾਂ ਆਪਾਂ ਕਹਿ ਸਕਦੇ ਹਾਂ ਜੀ ਇਸ ਹਲਕੇ ਦੇ ਵਿੱਚ ਜਿਹੜੀ ਬੁਨਿਆਦੀ ਸਹੂਲਤ ਲੋਕਾਂ ਨੂੰ ਮਿਲਣੀ ਚਾਹੀਦੀ ਹੈ, ਬੁਨਿਆਦੀ ਸਹੂਲਤ ਵੀ ਨਾਲੇ ਤੱਕ ਪਹੁੰਚੀ ਜੀ।
ਜਦੋਂ ਇਸ ਹਲਕੇ ਦੇ ਵਿੱਚ ਬੁਨਿਆਦੀ ਸਹੂਲਤ ਤੋਂ ਸਾਡਾ ਵੋਟਰ ਵਾਂਝਾ, ਤਾਂ ਪੂਰੇ ਲੁਧਿਆਣੇ ਦਾ ਜਾਂ ਰੂਰਲ ਏਰੀਏ ਦਾ ਹਿਸਾਬ, ਪੂਰੇ ਪੰਜਾਬ ਦਾ ਹਿਸਾਬ ਤੁਸੀਂ ਬੁੱਧੀਜੀਵੀ ਹੋ, ਆਪ ਕੱਢ ਸਕਦੇ।
ਪ੍ਰਧਾਨ ਜੀ, ਇੱਕ ਲਾਸਟ ਪੁੱਛਣਾ ਚਾਹੁੰਦੇ ਹਾਂ, ਅਗਰ ਆਪਾਂ ਰਿਕਾਰਡ ਨੂੰ ਫਰੋਲੀਏ ਤਾਂ ਰਿਕਾਰਡ ਦੇ ਵਿੱਚ ਆਪਾਂ ਅਗਰ ਦੇਖਾਂਗੇ ਤਾਂ ਕਰੋੜਾਂ ਅਰਬਾਂ ਰੁਪਏ ਜਾਣੀ ਇੱਥੇ ਲੁਧਿਆਣੇ ਦੇ ਵਿੱਚ ਇਨਵੈਸਟ ਹੋ ਚੁੱਕੇ ਨੇ, ਜਿਨ੍ਹਾਂ ਜਿਹੜੇ ਕਿ ਸਿਰਫ ਪਾਣੀ ਦੇ ਨਾਲ ਸੰਬੰਧਿਤ ਖਰਚੇ ਗਏ ਨੇ, ਲੋਕਾਂ ਨੂੰ ਸਾਫ਼ ਪਾਣੀ ਪੀਣ ਲਈ ਦੇਣ ਲਈ ਖਰਚੇ ਗਏ ਨੇ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਐਮਐਲਏ ਹੁੰਦਾ ਜੀ, ਉਹਦੀ ਡਿਊਟੀ ਹੈ, ਉਹਦਾ ਕਰਤੱਵ ਬਣਦਾ ਵੀ ਆਪਣੇ ਇਲਾਕੇ ਦੇ ਲੋਕਾਂ ਦੀ ਵਿਧਾਨ ਸਭਾ ਦੇ ਵਿੱਚ ਜਾ ਕੇ ਵਕਾਲਤ ਕਰਨੀ ਹੈ। ਭਾਵ ਜੋ ਸਾਡੀਆਂ ਬੇਸਿਕ ਸਮੱਸਿਆਵਾਂ ਨੇ, ਉਹਨੂੰ ਵਿਧਾਨ ਸਭਾ ਤੇ ਜਿਹੜਾ ਇੱਕ ਐਮਐਲਏ ਪਲੇਟਫਾਰਮ ਮਿਲਦਾ, ਉੱਥੇ ਜਾ ਕੇ ਐਕਸਪਲੇਨ ਕਰਨਾ ਹੈ ਔਰ ਉਹਨਾਂ ਤੋਂ ਇੰਪਲੀਮੈਂਟ ਕਰਨਾ ਹੈ ਔਰ ਕਰਵਾਉਣਾ, ਨਾ ਕਿ ਸਾਡੇ ਮੁੱਖ ਮੰਤਰੀ ਦੀ ਤਰ੍ਹਾਂ ਕਰਨਾ ਵੀ ਪਾਣੀਆਂ ਦਾ ਜਿਹੜਾ ਅੱਜ ਤੁਸੀਂ ਮੁੱਦਾ ਛੋਹਿਆ, ਇਹ ਕਰੰਟ ਇਵੈਂਟ ਹੈ ਅੱਜ ਪਾਣੀਆਂ ਦਾ। ਜਦੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਜਿਹੜਾ, ਉਹਦੇ ਉੱਤੇ ਸੈਂਟਰ ਸਰਕਾਰ ਨੇ ਆਪਦਾ ਕਬਜ਼ਾ ਜਮਾਇਆ, ਭਾਖੜਾ ਬਿਆਸ ਮੈਨੇਜਮੈਂਟ ਦਾ ਜਿਹੜਾ ਕੰਟਰੋਲ ਬੋਰਡ ਤੋੜ ਕੇ ਉਹਦੇ ਵਿੱਚੋਂ ਪੰਜਾਬ ਦਾ ਜਿਹੜੀ ਹਿੱਸੇਦਾਰੀ ਆ ਉਹਨੂੰ ਕੱਢਿਆ ਗਿਆ। ਉਦੋਂ ਤਾਂ ਭਗਵੰਤ ਮਾਨ ਸਾਹਿਬ ਪਤਾ ਨਹੀਂ ਕਿੱਥੇ ਸੀ, ਆਪਣੀਆਂ ਸ਼ਾਮਾਂ ਰੰਗੀਨ ਕਰਦੇ ਸੀ, ਤੇ ਜਦੋਂ ਇਹ ਸਭ ਕੁਝ ਹੋ ਗਿਆ ਤੇ ਫਿਰ ਉਹਨਾਂ ਨੇ ਭਾਖੜਾ ਤੇ ਨੰਗਲ ਡੈਮ ਤੇ ਜਾ ਕੇ ਧਰਨਾ ਲਾਤਾ। ਔਰ ਮੈਂ ਇਹ ਜ਼ਿੰਦਗੀ 'ਚ ਪਹਿਲੀ ਵਾਰ ਸੁਣਿਆ ਕਿ ਪੰਜਾਬ ਦਾ ਮੁੱਖ ਮੰਤਰੀ ਧਰਨਾ ਲਾਉਂਦਾ ਹੈ ਜਾ ਕੇ, ਰੂਲਿੰਗ ਪਾਰਟੀ ਧਰਨਾ ਲਾਉਂਦੀ। ਇਹ ਕਰਨ ਦੀ ਗੱਲ ਹੋਰ ਹੈ, ਕਹਿਣ ਦੀ ਗੱਲ ਹੋਰ ਹੈ।
ਪ੍ਰਧਾਨ ਜੀ ਬਹੁਤ
ਤੇ ਸਾਡੇ ਜਿਹੜੇ ਉਮੀਦਵਾਰ ਨਵਨੀਤ ਕੁਮਾਰ ਗੋਪੀ ਨੇ, ਜਿਨ੍ਹਾਂ ਦਾ ਸਾਡੇ ਵਲੰਟੀਅਰਾਂ ਨੇ ਘਰ ਘਰ ਜਾ ਕੇ ਪ੍ਰਚਾਰ ਕੀਤਾ, ਉਹ ਕਹਿਣੀ ਤੇ ਕਰਨੀ ਦੇ ਪੂਰੇ ਹੋਣਗੇ, ਭਾਵ ਜੋ ਕਹਿਣਗੇ ਉਹ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਚੋਣ ਪ੍ਰਚਾਰ ਦੇ ਵਿੱਚ ਬਹੁਤ ਜ਼ੋਰ ਲਾਇਆ ਜੀ ਆਪਾਂ ਨੇ, ਤੁਹਾਡੀ ਪਾਰਟੀ ਨੇ ਜੀ। ਸਾਡੇ ਨਾਲ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਆਪਣੇ ਚੋਣ ਪ੍ਰਚਾਰ ਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਪੱਤਰਕਾਰ ਸਾਹਿਬ, ShiromaniAkaliDal Amritsar ਹਮੇਸ਼ਾ ਹੀ ਜਿੰਨੇ ਵੀ ਜਥੇਦਾਰ ਨੇ ਕਾਇਦੇ ਦੇ ਵਿੱਚ ਕੰਮ ਕਰਦੇ ਨੇ, ਕੋਈ ਦੁਰਵਰਤੋਂ ਨਹੀਂ ਕਰੀ ਕਰੀ ਹੈਗੀ ਕਾਸੇ ਦੀ ਵੀ। ਤੇ ਬਾਕੀ ਦੂਜੀਆਂ ਪਾਰਟੀਆਂ ਦਾ ਹੁਣ ਦਰਖਤ ਪੀਲੇ ਨੀਲੇ ਕਰੇ ਪਏ ਨੇ, ਕਿਸੇ ਦੀ ਕੰਧ ਨਹੀਂ ਛੱਡੀ। ਬਾਕੀ ਕਿੱਡੇ ਕਿੱਡੇ ਜਲਸੇ ਕਰੇ ਨੇ, ਜਿਵੇਂ ਹੁਣ ਗੋਪੀ ਜੀ ਦੱਸ ਕੇ ਗਏ ਨੇ ਤੁਹਾਨੂੰ ਵੀ ਨਜਾਇਜ਼ ਪੈਸਾ ਆਉਂਦਾ, ਨਜਾਇਜ਼ ਪੈਸਾ ਲਾਉਂਦੇ ਨੇ। ਸੋ ਸਾਡੇ ਕੋਲ ਤਾਂ ਸਹੀ ਕੰਮ ਕਰਨ ਦੇ ਹੀ ਉਹ ਨੇ, ਸਾਨੂੰ ਆਗਿਆ ਵੀ ਉਨੀ ਇਹ ਆ ਵੀ ਭਾਈ ਸਹੀ ਇਹ ਕੰਮ ਕਰਨੇ ਨੇ, ਗਲਤ ਕੰਮ ਨਹੀਂ ਕਰਨੇ। ਸਾਡੇ ਜਥੇਦਾਰਾਂ ਨੇ ਮਿਹਨਤ ਬਹੁਤ ਕਰੀ ਆ ਤੇ ਮਿਹਨਤ ਸਾਡੀ ਕਰੀ ਹੋਈ ਹੁਣ ਅੱਜ ਲਾਸਟ ਦਿਨ ਸੀਗਾ ਸਾਡਾ, ਤੇ ਇਹ ਗਾਹਾਂ ਮੂਹਰੇ ਇੱਕੀ ਤਰੀਕ ਨੂੰ ਰੰਗ ਲਿਆਊਗੀ, ਉੱਨੀ ਤਰੀਕ ਨੂੰ ਵੋਟਾਂ ਬਾਲਟੀ ਨੂੰ ਪੈਣਗੀਆਂ ਵੱਧ ਤੋਂ ਵੱਧ।
ਪ੍ਰਧਾਨ ਜੀ, ਤੁਸੀਂ ਕਹਿੰਦੇ ਹੋ ਵੀ ਦਰਖਤ ਪੀਲੇ ਕੀਤੇ ਪਏ ਨੇ ਜੀ, ਪ੍ਰਚਾਰ ਝੰਡੀਆਂ ਲਾ ਲਾ ਕੇ ਜੀ, ਲੇਕਿਨ ਚੋਣ ਕਮਿਸ਼ਨ ਤਾਂ ਕਹਿੰਦਾ ਜੀ ਅਸੀਂ ਬਾਜ ਅੱਖ ਨਾਲ ਸਾਰੇ ਕਿਤੇ ਦੇਖ ਰਹੇ ਹਾਂ ਜੀ, ਕਿਤੇ ਵੀ ਕੋਈ ਰੱਤੀ ਭਰ ਉਲੰਘਣਾ ਨਹੀਂ ਕੀਤੀ ਜਾਏਗੀ ਜੀ।
ਬਾਜ ਅੱਖ ਤਾਂ ਸਾਡੇ ਲਈ ਆ, ਜਿਹੜੀ ਪਾਰਟੀ ਆ ਸਰਕਾਰ ਆ ਉਹਦੇ ਲਈ ਬਾਜ ਅੱਖ ਨਹੀਂ ਹੈਗੀ। ਚੋਣ ਕਮਿਸ਼ਨ ਨੇ ਚਾਲੀ ਲੱਖ ਦਾ ਬਜਟ ਰੱਖਿਆ ਹੋਇਆ ਖਰਚਾ ਕਰਨ ਦਾ, ਪਰ ਉਹ ਤਾਂ ਚਾਲੀ ਕਰੋੜ ਰੁਪਇਆ ਲਾਈ ਬੈਠੇ ਨੇ। ਦੇਖੋ ਜਿੱਥੇ ਵੀ ਦੀਂਹਦਾ, ਚਾਹੇ ਬੀਜੇਪੀ ਹੈ, ਕਾਂਗਰਸ ਆ, ਚਾਹੇ ਸਰਕਾਰ ਝਾੜੂ ਦਾ ਤਾਂ ਸਿਰੇ ਹੀ ਲਾਤਾ ਕੰਮ। ਜਿੰਨਾ ਇਹ ਘੱਟ ਕਹਿੰਦੀ ਸੀ ਓਨਾ ਇਹ ਵੱਧ ਕਰਦੀ ਆ। ਜਿੱਥੇ ਦੀਂਹਦਾ ਉੱਥੇ ਹੀ ਇਹਨਾਂ ਦਾ ਪੋਸਟਰ ਲੱਗਿਆ ਹੋਇਆ, ਬੋਰਡ ਲੱਗਿਆ ਹੋਇਆ, ਵੱਡੇ ਵੱਡੇ ਬੈਨਰ ਲੱਗੇ ਹੋਏ ਨੇ। ਤੇ ਇਹ ਇਹਨਾਂ ਨੂੰ ਕੁਛ ਨਹੀਂ ਕਹਿੰਦੇ ਵੀ ਸਾਡੇ ਲਈ ਬਾਜ ਅੱਖ ਜ਼ਰੂਰ ਹੈ ਪ੍ਰਸ਼ਾਸਨ ਦੀ, ਤੇ ਸਾਡੇ ਤੇ ਨਿਗਾਹ ਰੱਖ ਵੱਧ ਰੱਖਦੇ ਨੇ।
ਪ੍ਰਧਾਨ ਜੀ, ਝੰਡੀਆਂ ਵਗੈਰਾ ਤਾਂ ਆਪਾਂ ਨੇ ਤਾਂ ਲਾਈਆਂ ਹੀ ਹੋਣਗੀਆਂ ਜੀ।
ਇਹ ਵੋਟਾਂ ਦਾ ਯਾਰ ਬੰਦਿਆਂ ਨੇ ਪਾਉਣੀਆਂ ਨੇ, ਪਰਿਵਾਰ ਬੰਦਿਆਂ ਨੇ, ਇਨਸਾਨਾਂ ਨੇ ਪਾਉਣੀਆਂ ਨੇ, ਦਰਖਤਾਂ ਨੇ ਵੋਟਾਂ ਥੋੜ੍ਹੀਆਂ ਪਾਉਣੀਆਂ ਨੇ। ਇਹ ਤਾਂ ਦਰਖਤ ਲਾਲ ਪੀਲੇ ਕਰੇ ਪਏ ਨੇ, ਲਾਲ ਟੰਗ ਟੰਗ ਕੇ ਪੋਸਟਰ ਝੰਡੇ ਚਾ ਟੰਗ ਟੰਗ ਕੇ ਕੰਧਾਂ ਲਾਲ ਕਰੀਆਂ ਹੋਈਆਂ, ਕੰਧਾਂ ਵੋਟਾਂ ਪਾਉਣਗੀਆਂ। ਸੋ ਜਦ ਅਸੀਂ ਜਾਂਦੇ ਸੀ ਵੋਟਾਂ ਲੈਣ, ਸਾਨੂੰ ਲੋਕ ਦੱਸਦੇ ਸੀ, ਕਹਿੰਦੇ ਯਾਰ ਆਹ ਵੋਟ ਪ੍ਰਚਾਰ ਆ ਜਿਹੜਾ ਤੁਹਾਡਾ ਸ਼ਾਂਤਮਈ ਹੈ, ਤੇ ਉਹਨਾਂ ਨੇ ਤਾਂ ਉਹੀ ਹਲਤ ਠਾਲੀ ਪਈ ਆ, ਜਿੱਧਰ ਜਾਂਦੇ ਨੇ ਲਾਲਾ ਲਾਲਾ ਕਰਦੇ ਫਿਰਦੇ ਨੇ ਦੂਏ ਲੋਟ। ਮੇਰਾ ਮਤਲਬ ਤੇ ਅਸੀਂ ਰੋਡ ਸ਼ੋਅ ਕੱਟੇ ਨੇ, ਪੈਦਲ ਕਰਦੇ ਰਹੇ ਆ ਜਿੰਨੇ ਵੀ ਕਰੇ ਨੇ, ਅਸੀਂ ਕੋਈ ਗੱਡੀਆਂ ਦੇ ਵਿੱਚ ਨਹੀਂ ਘੁੰਮੇ ਹੈਗੇ। ਕਿਉਂ ਪਤਾ ਸੀਗਾ ਸਾਡਾ ਵੀ ਅਸੀਂ ਬਜਟ ਦੇ ਵਿੱਚ ਰਹਿ ਕੇ, ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਾਂਗੇ ਜਿੰਨਾ ਕਰਨਾ। ਲੋਕਾਂ ਦੇ ਪਸੰਦ ਵੀ ਆਇਆ ਸਾਡਾ ਚੋਣ ਪ੍ਰਚਾਰ, ਲੋਕ ਖੁਸ਼ ਹੁੰਦੇ ਸੀਗੇ ਜਦ ਜਾਂਦੇ, ਕਹਿੰਦੇ ਹਾਂ ਤੁਹਾਡਾ ਚੋਣ ਪ੍ਰਚਾਰ ਬਹੁਤ ਪਸੰਦ ਆ, ਕਿਸੇ ਨੂੰ ਤੁਸੀਂ ਮਾੜਾ ਨਹੀਂ ਬੋਲਦੇ, ਕਿਸੇ ਦੀ ਵਿਰੋਧ ਨਹੀਂ ਕਰਦੇ, ਆਪਣੇ ਲਈ ਲੋਕ ਵੋਟ ਮੰਗਦੇ ਹੋ, ਤੁਸੀਂ ਆਪਦੀਆਂ ਜਿਹੜੀਆਂ ਹੈਗੀਆਂ ਨੇ ਉਪਲਬਧੀਆਂ ਮਾਨ ਸਾਹਿਬ ਦੀਆਂ ਦੱਸ ਕੇ ਵੋਟ ਮੰਗ ਰਹੇ ਹੋ ਲੋਕਾਂ ਕੋਲੋਂ। ਬਹੁਤ ਪਸੰਦ ਆਈ ਆ ਸਾਡੇ ਉਹਨਾਂ ਦੇ, ਜੋ ਅਸੀਂ ਜਾ ਕੇ ਕਹਿੰਦੇ ਸੀ, ਦੱਸਦੇ ਸੀ, ਲੋਕਾਂ ਨੇ ਤਾਰੀਫਾਂ ਕਰੀਆਂ ਨੇ, ਕਹਿੰਦੇ ਸ਼ਾਬਾਸ਼ ਆ ਸਾਡੇ।
ਪ੍ਰਧਾਨ ਜੀ, ਐਸਾ ਵੀ ਤਾਂ ਹੋ ਸਕਦਾ ਚੋਣ ਕਮਿਸ਼ਨ ਵੱਲੋਂ ਸਾਰਾ ਹਿਸਾਬ ਕਿਤਾਬ ਬਾਅਦ ਚ ਇਕੱਠੇ ਹੀ ਕੀਤਾ ਜਾਵੇ ਜੀ, ਜਿਨ੍ਹਾਂ ਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ ਜੀ।
ਦੇਖੋ ਲੱਖਾ ਜੀ, ਆਪਾਂ ਪਹਿਲੀਆਂ ਚੋਣਾਂ ਤਾਂ ਦੇਖੀਆਂ ਨਹੀਂ ਹੈਗੀਆਂ, ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਕਿਹੜੀਆਂ ਸਰਕਾਰਾਂ ਤੇ ਕਦੇ ਚੋਣ ਪ੍ਰਚਾਰ ਚੋਣ ਪ੍ਰਸ਼ਾਸਨ ਨੇ ਕਾਰਵਾਈਆਂ ਕਰੀਆਂ ਨੇ? ਕੁਛ ਨਹੀਂ ਹੁੰਦਾ ਹੈਗਾ। ਬਥੇਰੀਆਂ ਚੋਣ ਨਿਕਲ ਕੇ ਗਈਆਂ ਨੇ, ਦੇਖੀਆਂ ਨੇ, ਪਰ ਝਾੜੂ ਵਾਲਿਆਂ ਤੇ ਆ ਹੁਣ ਝਾੜੂ ਵਾਲਿਆਂ ਦਾ ਬਸ ਨਹੀਂ ਚੱਲਦਾ ਹੈਗਾ। ਤਾਂ ਜਿਹੜੇ ਝੰਡੀਆਂ ਲਾਈਆਂ ਹੋਈਆਂ ਖੰਭਿਆਂ ਤੇ ਦਰਖਤਾਂ ਤੇ, ਉਹ ਵੀ ਇਹ ਵੋਟਾਂ ਵਿੱਚ ਗਿਣਾ ਦੇਣ ਵੀ ਇਹ ਸਾਡੀਆਂ ਝੰਡੀਆਂ ਲੱਗੀਆਂ ਨੇ, ਸਾਡੀਆਂ ਵੋਟਾਂ ਨੇ। ਤੋਂ ਇਹੋ ਜਿਹੀਆਂ ਹਰਕਤਾਂ ਕਰਦੇ ਨੇ ਝਾੜੂ ਵਾਲੇ। ਤੇ ਬਾਕੀ ਸੁਨੇਹਾ ਦੇਵਾਂਗੇ ਇੱਕ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਸੱਚ ਦੇ ਸਿਆਸਤ ਕਰਦੇ ਨੇ, ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਵਿੱਚ ਚੱਲਦੇ ਨੇ, ਤੇ ਜਿੰਨਾ ਚਾਲੀ ਸਾਲ ਦਾ ਉਹਨਾਂ ਦਾ ਸੰਘਰਸ਼ ਆ, ਤੇ ਉਹਦੇ ਵਿੱਚ ਕੋਈ ਉਹਨਾਂ ਨੇ ਨਾ ਤਾਂ ਅੱਜ ਤੱਕ ਵਿਕੇ ਨੇ, ਝੁਕੇ ਨੇ, ਤੇ ਉਹਨਾਂ ਦੀ ਕਾਮਯਾਬੀ ਸਾਰਿਆਂ ਦੀ ਕਾਮਯਾਬੀ ਹੋਊਗੀ। ਲੁਧਿਆਣੇ ਤੋਂ ਨਵਨੀਤ ਕੁਮਾਰ ਗੋਪੀ ਜੀ ਨੂੰ ਬਾਲਟੀ ਤੇ ਚੋਣ ਨਿਸ਼ਾਨ ਨੂੰ ਅਸੀਂ ਵੋਟਾਂ ਪਾ ਕੇ ਜਿਤਾ ਦਈਏ ਇਹਨਾਂ ਨੂੰ ਅਸੀਂ, ਤੇ ਅਸੀਂ ਸਮਝ ਲਾਂਗੇ ਵੀ ਪ੍ਰਧਾਨ ਸਾਹਿਬ ਜਿੱਤ ਗਏ ਨੇ। ਸੋ ਮੂਹਰੇ ਸਤਾਈ ਵਾਲਾ ਜਿਹੜਾ ਟਾਈਮ ਆਉਂਦਾ, ਇਹ ਉਹ ਤੈਅ ਹੋਣਾ ਜਾ ਕੇ ਵੀ ਸਤਾਈ ਵਾਲਾ ਜੇ ਝਾੜੂ ਵਾਲੇ ਜਿੱਤ ਗਏ, ਲੋਕਾਂ ਦੇ ਬਹੁਤ ਰੋਣਗੇ। ਕਿਉਂ ਵੋਟਾਂ ਪਾਉਣੀਆਂ ਨੇ ਅਸੀਂ, ਜੇ ਪਾਉਣੀਆਂ ਨੇ ਤਾਂ ਬਾਲਟੀ ਨੂੰ ਪਾ ਲਓ, ਝਾੜੂ ਵਾਲਿਆਂ ਦੇ ਛਿੱਤਰ ਫੇਰ ਦੋ। ਐਤਕੀ ਬਹੁਤ ਖਰਾਬ ਕਰ ਲਿਆ ਝਾੜੂ ਵਾਲਿਆਂ ਨੇ। ਨਾ ਕਾਂਗਰਸ ਨੂੰ ਪਾਓ, ਨਾ ਤੱਕੜੀ ਨੂੰ ਪਾਓ, ਤੇ ਜੇ ਪਾਉਣੀ ਆ ਵੋਟ ਹੁਣ ਬਾਲਟੀ ਤੇ ਮੋਹਰ ਲਾਓ, ਕਿਉਂਕਿ ਇੱਕ ਨਵਨੀਤ ਕੁਮਾਰ ਗੋਪੀ ਜੀ ਐਸੇ ਬੰਦੇ ਨੇ, ਮਿਲੋ ਆ ਕੇ ਗੱਲ ਕਰੋ, ਤੁਹਾਨੂੰ ਆਪਦੇ ਆਪ ਪਤਾ ਲੱਗੂਗਾ। ਜਿਹੜੇ ਬੰਦੇ ਨਾਲ ਗੱਲ ਕਰੀ ਆ, ਜਿਹਨੂੰ ਮਿਲੇ ਨੇ ਵੋਟਾਂ ਨੂੰ, ਉਹਦਾ ਵੋਟ ਕਿਤੇ ਹੋਰ ਪਾਉਂਦਾ ਨਹੀਂ, ਉਹ ਗੋਪੀ ਜੀ ਨੂੰ ਪਾਊਗਾ। ਕਿਉਂ ਉਹਨਾਂ ਨੇ ਦੇਖ ਲਿਆ ਵੀ ਬੰਦਾ ਇਨਸਾਨ ਬਹੁਤ ਵਧੀਆ ਤੇ ਸੁਸ਼ੀਲ ਬੰਦਾ, ਸਾਊ ਸੁਭਾਅ ਦਾ ਬੰਦਾ, ਇਹ ਕੰਮ ਹੀ ਕਰੂਗਾ, ਜਿਵੇਂ ਦੱਸਦਾ ਕੰਮ ਕਰਾਊਗਾ।
ਪ੍ਰਧਾਨ ਜੀ, ਕੋਈ ਲਾਸਟ 'ਚ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਬਿਲਕੁਲ ਜੀ, ਮੈਸੇਜ ਤਾਂ ਹੁਣ ਮੈਂ ਦੇ ਕੇ ਵੀ ਹਟਿਆ ਲੱਖਾ ਜੀ ਤੁਹਾਨੂੰ। ਅਹ ਧੰਨਵਾਦ ਤੁਹਾਡਾ ਜਿਹੜਾ ਸਾਡੀ ਆਵਾਜ਼ ਲੋਕਾਂ ਤਾਈਂ ਪਹੁੰਚਾਉਂਦੇ ਹੋ ਕਲਮ ਨਿਰਪੱਖਤਾ ਚੈਨਲ ਰਾਹੀਂ। ਤੇ ਬੇਨਤੀ ਇਹੀ ਕਰਾਂਗੇ ਲੋਕਾਂ ਨੂੰ, ਵੋਟਰਾਂ ਨੂੰ, ਕਿਉਂ ਇਹ ਸਾਰੇ ਦੇਖੇ ਹੋਏ ਨੇ ਜਿਹੜੇ, ਅਰੋੜਾ ਵੀ ਦੇਖ ਲਿਆ, ਆਸੂ ਵੀ ਦੇਖ ਲਿਆ। ਆਸੂ ਦਾ ਯਾਰ ਉਹਦੇ ਬੱਚਿਆਂ ਦਾ ਭਵਿੱਖ ਵੇਚ ਕੇ ਖਾ ਜੂਗਾ, ਦੇਖਿਆ ਹੋਇਆ। ਸੋ ਬਾਦਲ ਵੀ ਵਰਕ ਦੇ ਕੇ ਦੇਖੇ ਹੋਏ ਨੇ। ਹੁਣ ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਕੈਂਡੀਡੇਟ ਜਿਤਾਓ ਤੇ ਇਹ ਵਿਚਰਿਆ ਹੋਇਆ ਬੰਦਾ ਬਹੁਤ ਸਾਊ ਤੇ ਜਿੰਨਾ ਕਹਦੇ ਹੋ ਉਨਾ ਹੀ ਸੁਸ਼ੀਲ ਬੰਦਾ। ਗੱਲ ਕਰਕੇ ਦੇਖੋਗੇ ਫੇਰ ਪਤਾ ਲੱਗੂ ਤੁਹਾਨੂੰ। ਬਾਕੀ ਤੁਹਾਨੂੰ ਤੁਸੀਂ ਵੀਡੀਓ ਵਿੱਚ ਦੇ ਵੀਡੀਓ 'ਚ ਦੇਖਦੇ ਹੋਵੋਗੇ, ਆਉਂਦਾ ਤੁਹਾਡੇ ਕੋਲ ਜਦ ਕੋਈ ਵੀਡੀਓ ਚੱਲਦੀ ਆ। ਹੋਰ ਕਿਸੇ ਨੂੰ ਵੋਟ ਨਹੀਂ ਪਾਓ, ਸ- ਬਾਲਟੀ ਨੂੰ ਪਾਓ ਵੋਟਾਂ ਪਾ ਕੇ ਕੰਮ ਆਉਣ ਵਾਲਾ ਬੰਦਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨਵਨੀਤ ਕੁਮਾਰ ਗੋਪੀ ਜੀ ਨੂੰ ਐਤਕੀਂ ਜਿਤਾ ਕੇ ਤੋਰ ਦਈਏ। ਤੁਹਾਡੇ ਸਾਰੇ ਲੁਧਿਆਣੇ ਦੇ ਜਿਹੜੇ ਕੰਮ ਅੜੇ ਹੋਏ ਨੇ ਸਾਰੇ ਕਰਾਊਗਾ। ਚੱਲ ਆ ਕਿੱਥੇ ਘੁਟਾਲਾ ਖੜਾ ਆਪਣੇ ਆਹ ਸਿਟੀ ਸੈਂਟਰ ਜਾਂ ਕੋਈ, ਹਾਂ, ਉਹਦੇ ਵਿੱਚ ਗਊਸ਼ਾਲਾ ਦਾ ਪ੍ਰੋਗਰਾਮ ਬਣਿਆ ਵੀ ਸ਼ਹਿਰ ਦੇ ਵਿੱਚ ਕੋਈ ਗਊਸ਼ਾਲਾ ਨਹੀਂ, ਅਹ ਗਊ ਨਹੀਂ ਫਿਰਨ ਦਊਗਾ। ਤੇ ਸੋ ਇਹੋ ਜਿਹੇ ਬੰਦਿਆਂ ਨੂੰ ਮੂਹਰੇ ਲੈ ਕੇ ਆਈਏ ਅਸੀਂ ਤੇ ਇੰਨਾ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਬਹੁਤ ਧੰਨਵਾਦ ਜੀ ਤੁਹਾਡਾ।